ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਬੜੀ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਦਿੱਤੀ ਹੁੰਦੀ ਹੈ, ਕਿਹੜੀ ਬ੍ਰਾਂਡ ਹੈ, ਕਿਹੜਾ ਫੈਬਰਿਕ ਹੈ, ਕਿਹੜਾ ਦੁਪੱਟਾ ਹੈ, ਕਿੰਨਾ ਪ੍ਰਾਈਸ ਹੈ, ਸਾਰਾ ਕੁਝ ਦੱਸਿਆ ਜੀ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਸਾਰੀਆਂ ਭੈਣਾਂ ਨੂੰ ਮੇਰੀ ਸਾਰਿਆਂ ਨੂੰ ਬੇਨਤੀ ਹੈ ਜੀ। ਇਹ ਜਿਹੜੇ ਤੁਸੀਂ ਸੂਟ ਦੇਖ ਰਹੇ ਹੋ ਜੀ, ਇਹ ਆਲ ਓਵਰ ਪਸ਼ਮੀਨੇ ਦੇ ਆਉਣਗੇ ਜੀ। ਨਾਲ ਬਹੁਤ ਸੋਹਣਾ ਮਸਲੀਨ ਦਾ ਦੁਪੱਟਾ ਆਊਗਾ ਜੀ, ਖੁੱਲ੍ਹਾ ਡੁੱਲ੍ਹਾ ਢਾਈ ਮੀਟਰ ਦਾ ਜੀ। ਪ੍ਰਿੰਟਡ ਸੂਟ ਆਊਗਾ, ਡਿਜੀਟਲ ਪ੍ਰਿੰਟ ਦਾ ਸਾਰਾ ਸੂਟ ਹੈ ਜੀ ਆਲ ਓਵਰ, ਅਤੇ ਨਾਲ ਡਿਜੀਟਲ ਪ੍ਰਿੰਟ ਦਾ ਹੀ ਦੁਪੱਟਾ ਆਊਗਾ। ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈ ਜੀ, ਖੁੱਲ੍ਹਾ ਡੁੱਲ੍ਹਾ ਹੈ, ਪੂਰੀ ਲੈਂਥ ਹੈ, ਪੂਰੀ ਵਿੱਥ ਹੈ ਜੀ। ਕੋਈ ਵੀ ਇਹਦਾ ਛੋਟਾ ਦੁਪੱਟਾ ਨਹੀਂ ਹੈ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈ ਅਤੇ ਬਹੁਤ ਹੀ ਪਿਆਰਾ ਫੈਬਰਿਕ ਹੈ ਜੀ। ਫੈਬਰਿਕ ਦੀ ਤੁਸੀਂ ਅਸੀਂ ਇਹ ਗਰੰਟੀ ਲੈਂਦੇ ਹਾਂ ਵੀ ਇਹਦੇ 'ਤੇ ਕੁਛ ਵੀ ਨਹੀਂ ਹੁੰਦਾ ਜੀ, ਨਾ ਬੁਰਾ ਆਵੇ, ਨਾ ਇਹਦਾ ਕਲਰ ਖਰਾਬ ਹੋਵੇ, ਨਾ ਇਹਦਾ ਪ੍ਰਿੰਟ ਖਰਾਬ ਹੋਵੇ, ਨਾ ਇਹ ਛਿਜੇ ਜੀ, ਕੁਛ ਨਹੀਂ ਹੁੰਦਾ ਸੂਟ ਨੂੰ। ਤੁਸੀਂ ਅੱਖਾਂ ਬੰਦ ਕਰਕੇ ਇਹਨੂੰ ਲੈ ਸਕਦੇ ਹੋ। ਸਾਢੇ ਸਤਾਰਾਂ ਸੌ ਰੁਪਏ ਪ੍ਰਾਈਜ਼ ਹੈ। ਜਿਹੜਾ ਵੀ ਸੂਟ ਔਡਰ ਕਰਨਾ ਹੋਵੇ, ਔਡਰ ਕਰ ਸਕਦੇ ਹੋ ਜੀ। ਇਹ ਵਾਲੇ ਸੂਟ ਆਉਣਗੇ ਜੀ ਦਾਸ ਬ੍ਰੈਂਡ ਦੇ। ਸਟੱਫ ਆਪਣਾ ਪਹਿਲਾਂ ਵਾਲਾ ਵੀ ਬ੍ਰੈਂਡਡ ਸੀ ਜੀ, ਇਹ ਵੀ ਬ੍ਰੈਂਡਡ ਹੈ। ਬਹੁਤ ਵਧੀਆ ਬ੍ਰੈਂਡ ਦਾ ਫੈਬਰਿਕ ਹੈ। ਕੋਟਰਾਈ ਦਾ ਫੈਬਰਿਕ ਆਊਗਾ ਜੀ, ਕੋਟਰਾਈ ਦੀ ਸ਼ਰਟ ਆਊਗੀ, ਕੋਟਰਾਈ ਦੀ ਬਾਟਮ ਆਊਗੀ, ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ, ਨਾਲ ਪਲੇਨ ਬੂਟੀਆਂ ਵਾਲੀ ਬਾਟਮ ਆਊਗੀ ਜੀ। ਕੱਪੜਾ ਤੁਸੀਂ ਅੱਖਾਂ ਬੰਦ ਕਰਕੇ ਬੇਫਿਕਰ ਹੋ ਕੇ ਇਹਨੂੰ ਔਡਰ ਕਰ ਸਕਦੇ ਹੋ। ਕੁਝ ਵੀ ਨਹੀਂ ਹੁੰਦਾ ਜੀ ਕੱਪੜੇ ਨੂੰ, ਕੁਝ ਵੀ ਨਹੀਂ ਹੁੰਦਾ। ਤੁਸੀਂ ਬੇਫਿਕਰ ਹੋ ਕੇ ਇਹਨੂੰ ਔਡਰ ਕਰੋ ਜੀ। ਬਹੁਤ ਜ਼ਿਆਦਾ ਸੋਫਟ ਫੈਬਰਿਕ ਹੈ ਅਤੇ ਬਹੁਤ ਹੀ ਪਿਆਰੇ ਪਿਆਰੇ ਜੀ ਇਹਨਾਂ ਦੇ ਕਲਰ ਡਿਜ਼ਾਈਨ ਹੈ। ਡਿਜ਼ਾਈਨਿੰਗ ਸਾਰੀ ਅਲੱਗ-ਅਲੱਗ ਹੈ ਜੀ, ਬਹੁਤ ਹੀ ਪਿਆਰੀ ਜੀ ਇਹਨਾਂ ਦੀ ਡਿਜ਼ਾਈਨਿੰਗ ਹੈ। ਬਹੁਤ ਸੋਹਣੇ ਸੋਹਣੇ ਕਲਰ ਹੈ। ਜਿਹੜਾ ਵੀ ਸੂਟ ਤੁਸੀਂ ਔਡਰ ਕਰਨਾ ਹੋਵੇ, ਸਕਰੀਨਸ਼ਾਟ ਭੇਜ ਕੇ ਸਾਡੇ WhatsApp number 'ਤੇ ਔਡਰ ਬੁੱਕ ਕਰਵਾ ਸਕਦੇ ਹੋ ਜੀ। ਫੈਬਰਿਕ ਸਾਰਾ ਹੀ ਬ੍ਰੈਂਡਡ ਆਊਗਾ ਜੀ, ਕੋਈ ਵੀ ਨਾਨ ਬ੍ਰੈਂਡਡ ਫੈਬਰਿਕ ਆਪਣੇ ਕੋਲ ਤੁਹਾਨੂੰ ਨਹੀਂ ਮਿਲੂਗਾ ਜੀ। ਇਹ ਵਾਲੇ ਸੂਟ ਕਰੇਬ ਦੇ ਆਉਣਗੇ ਜੀ। ਬਹੁਤ ਸੋਹਣੀ, ਬਹੁਤ ਪਿਆਰੀ ਕਰੇਬ ਹੈ ਜੀ। ਡਿਜੀਟਲ ਪ੍ਰਿੰਟ ਦੀ ਕਰੇਬ ਦੀ ਸ਼ਰਟ ਆਊਗੀ, ਨਾਲ ਪਲੇਨ ਬਾਟਮ ਆਊਗੀ ਜੀ ਕਰੇਬ ਦੀ। ਬਹੁਤ ਸੋਹਣੀ ਕਰੇਬ ਹੈ ਜੀ, ਬਹੁਤ ਸੋਹਣਾ ਇਹਦੇ 'ਤੇ ਵੀਵਿੰਗ ਹੋਈ ਵੀ ਹੈ ਜੀ, ਜਿਵੇਂ ਆਪਣਾ ਸੈਲਫ ਵਿੱਚ ਹੈਗਾ ਬਣਿਆ ਹੋਇਆ ਜੀ। ਇਹਦੇ ਸ਼ਰਟਾਂ ਦੇ ਵਿੱਚ ਬਾਟਮ ਨਾਲ ਪਲੇਨ ਆਊਗੀ। ਬਹੁਤ ਸੋਹਣਾ ਫੈਬਰਿਕ ਹੈ। ਸਾਢੇ ਸਤਾਰਾਂ ਸੌ ਰੁਪਏ ਪ੍ਰਾਈਜ਼ ਹੈ ਜੀ। ਬਹੁਤ ਹੀ ਰੀਜ਼ਨੇਬਲ ਪ੍ਰਾਈਜ਼ ਦੇ ਵਿੱਚ ਇੰਨੇ ਸੋਹਣੇ ਸੂਟ ਤੁਹਾਨੂੰ ਮਿਲ ਰਹੇ ਹੈ ਜੀ। ਅਤੇ ਇਹ ਵਾਲੇ ਸੂਟ ਆਉਣਗੇ ਜੀ ਵੈਲਵਟ ਦੇ। ਬਹੁਤ ਸੋਹਣੀ ਵਧੀਆ ਕੁਆਲਿਟੀ ਦੀ ਵੈਲਵਟ ਮਿਲੂਗੀ ਜੀ, ਨਾਲ ਪਸ਼ਮੀਨੇ ਦੀ ਬਾਟਮ ਮਿਲੂਗੀ ਜੀ ਪਲੇਨ। ਜੇ ਤੁਸੀਂ ਇਹ ਆਲ ਓਵਰ ਲੈਣਾ ਤਾਂ ਆਲ ਓਵਰ ਵੀ ਮਿਲ ਜੂਗਾ ਜੀ, ਅਤੇ ਜੇ ਤੁਸੀਂ ਮੈਚਿੰਗ ਲੈਣਾ, ਮੈਚਿੰਗ ਵੀ ਮਿਲ ਜੂਗਾ ਜੀ। ਮੈਚਿੰਗ ਆਪਾਂ ਇਹਨਾਂ ਦੀ ਪਸ਼ਮੀਨੇ ਦੀ ਬਾਟਮ ਦੇ ਨਾਲ ਕੀਤੀ ਹੈ ਜੀ। ਜੇ ਤੁਸੀਂ ਆਲ ਓਵਰ ਲੈਣਾ ਤਾਂ ਇਹ ਆਲ ਓਵਰ ਵੀ ਮਿਲ ਜੂਗਾ ਜੀ। ਮੈਚਿੰਗ ਦਾ ਪ੍ਰਾਈਜ਼ ਇਹਦਾ ਬਾਰਾਂ ਸੌ ਪਝੱਤਰ ਹੈ ਜੀ, ਆਲ ਓਵਰ ਦਾ ਪ੍ਰਾਈਜ਼ ਸੋਲਾਂ ਸੌ ਹੈ ਜੀ। ਜਿਹੜਾ ਵੀ ਸੂਟ ਤੁਸੀਂ ਆਰਡਰ ਕਰਨਾ ਹੋਵੇ, ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰਵਾ ਸਕਦੇ ਹੋ। ਕੱਪੜੇ ਦੀ ਆਪਣੀ ਹੰਡਰਡ ਪਰਸੈਂਟ ਗਾਰੰਟੀ ਹੈ ਜੀ, ਬਿਲਕੁਲ ਵੀ ਖਰਾਬ ਨਹੀਂ ਹੁੰਦਾ ਜੀ। ਨਾ ਇਹ ਸ਼ਰਿੰਕ ਹੋਵੇ, ਨਾ ਇਹ ਖਰਾਬ ਹੋਵੇ, ਨਾ ਇਹਦੇ 'ਤੇ ਕੋਈ ਬੁਰ ਆਵੇ, ਕੁਛ ਵੀ ਨਹੀਂ ਹੁੰਦਾ ਜੀ ਕੱਪੜੇ ਨੂੰ। ਤੁਸੀਂ ਸਾਡੇ 'ਤੇ ਇੱਕ ਵਾਰੀ ਯਕੀਨ ਕਰਕੇ ਜ਼ਰੂਰ ਆਰਡਰ ਕਰੋ ਜੀ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਵਾਲੇ ਬਟਨ ਨੂੰ ਜ਼ਰੂਰ ਔਨ ਕਰ ਲਿਆ ਕਰੋ ਜੀ, ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਜੋ ਵੀਡੀਓ ਸਾਰੀਆਂ ਭੈਣਾਂ ਤੱਕ ਪਹੁੰਚ ਸਕੇ ਜੀ। ਅਤੇ ਲਾਈਕ ਜ਼ਰੂਰ ਕਰ ਦਿਆ ਕਰੋ, ਸਾਰਿਆਂ ਨੂੰ ਬੇਨਤੀ ਹੈ ਜੀ, ਲਾਈਕ ਜ਼ਰੂਰ ਕਰ ਦਿਆ ਕਰੋ ਮੇਰੀ ਵੀਡੀਓ ਨੂੰ, ਅਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਕਲੈਕਸ਼ਨ ਕਿਵੇਂ ਦੀ ਲੱਗਦੀ ਹੈ, ਕਿਹੜੀ ਕਲੈਕਸ਼ਨ ਆਪਾਂ ਲੈ ਕੇ ਆਈਏ ਜੀ, ਕਿਵੇਂ ਦੀ ਤੁਹਾਨੂੰ ਕਲੈਕਸ਼ਨ ਪਸੰਦ ਹੈ ਜੀ, ਕਿਵੇਂ ਦੇ ਸੂਟ ਤੁਹਾਨੂੰ ਲੱਗਦੇ ਆ ਜੀ, ਜਿਹੜੇ ਆਪਾਂ ਤੁਹਾਨੂੰ ਵੀਡੀਓ ਪਾਉਣੇ ਆ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ, ਕਿਵੇਂ ਦੇ ਆਪਣੇ ਸੂਟ ਲੱਗਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਸਾਨੂੰ ਬਹੁਤ ਹੌਸਲਾ ਮਿਲਦਾ ਜੀ ਤੁਹਾਡੇ ਕਮੈਂਟਾਂ ਨਾਲ। ਇਹ ਵਾਲੇ ਸੂਟ ਆਉਣਗੇ ਜੀ ਖੀਨ ਖਾਬ ਬਰੋਕਟ ਦੇ ਜੀ, ਬਹੁਤ ਜ਼ਿਆਦਾ ਸੋਫਟ ਬਰੋਕਟ ਹੈ ਜੀ, ਨਾਲ ਪਲੇਨ ਨੈਚੁਰਲ ਕਰੇਪ ਦੀ ਬਾਟਮ ਆਊਗੀ ਜੀ। ਬਹੁਤ ਸੋਹਣੇ ਬ੍ਰਾਂਡਡ ਪੀਸ ਹੈ ਜੀ, ਸਾਰੇ ਬ੍ਰਾਂਡ ਦੇ ਹੈ ਜੀ, ਦਾਸ ਬ੍ਰਾਂਡ ਦੇ ਪੀਸ ਆਉਣਗੇ ਜੀ। ਤੁਸੀਂ ਇਹਨਾਂ ਨੂੰ ਬਹੁਤ ਸੋਹਣੇ ਡਿਜ਼ਾਈਨ ਕਰਵਾ ਸਕਦੇ ਹੋ ਜੀ। ਨਾਲ ਬਾਟਮ ਦੇ ਉੱਪਰ ਤੁਸੀਂ ਹੈਂਡ ਵਰਕ ਵੀ ਕਰਵਾ ਸਕਦੇ ਹੋ, ਮਸ਼ੀਨ ਵਰਕ ਵੀ ਕਰਵਾ ਸਕਦੇ ਹੋ। ਬਹੁਤ ਸੋਹਣਾ ਨਾਲ ਦੁਪੱਟਾ ਚਿਨੌਨ ਦਾ ਲੇਸਿਸ ਲਗਾ ਕੇ ਇਹਨੂੰ ਰੈਡੀ ਕਰ ਲਓ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ ਜੀ। ਫੁੱਲ ਪਾਰਟੀ ਵੀਅਰ ਸੂਟ ਬਣ ਜੂਗਾ ਜੀ ਤੁਹਾਡਾ। ਜੇ ਤੁਸੀਂ ਬਿਨਾਂ ਵਰਕ ਤੋਂ ਬਣਾਉਣਾ, ਬਿਨਾਂ ਵਰਕ ਤੋਂ ਵੀ ਬਣ ਜੂਗਾ ਜੀ। ਅਤੇ ਪਰ ਜੇ ਤੁਸੀਂ ਉਹਨੂੰ ਥੋੜ੍ਹਾ ਜਿਹਾ ਡਿਜ਼ਾਈਨਰ ਬਣਾਉਣਾ, ਵਿਆਹ ਸ਼ਾਦੀ ਲਈ ਬਣਾਉਣਾ, ਸੋ ਥੋੜ੍ਹਾ ਜਿਹਾ ਉਹਨੂੰ ਪਾਰਟੀ ਵੀਅਰ ਬਣਾਉਣਾ, ਤਾਂ ਤੁਸੀਂ ਉਹਦੀ ਬੋਟਮ 'ਤੇ ਵਰਕ ਕਰਵਾ ਸਕਦੇ ਹੋ। ਬੋਟਮ ਨਾਲ ਦੀ ਪੱਟੀ ਤੁਸੀਂ ਸ਼ਰਟ ਦੇ ਉੱਪਰ ਲਗਵਾ ਕੇ ਵੀ ਇਹਨੂੰ ਡਿਜ਼ਾਈਨ ਕਰਵਾ ਸਕਦੇ ਹੋ ਜੀ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ ਜੀ। ਅਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.